ਆ ਜੋ ਜਗ੍ਹਾ ਤੁਸੀਂ ਵੇਖ ਰਹੇ ਹੋ ਜ਼ਿਲ੍ਹਾ ਹੁਸ਼ਿਆਰਪੁਰ ਦੀ ਔਰ ਸ਼ਹਿਰ ਹੁਸ਼ਿਆਰਪੁਰ ਦੀ, ਅਸੀਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਖੜੇ ਹਾਂ ਔਰ ਦੱਸ ਦਈਏ ਕਿ ਇਹ ਜ਼ਿਲ੍ਹਾ ਕਚਹਿਰੀਆਂ ਨੇ ਹੁਸ਼ਿਆਰਪੁਰ ਦੀਆਂ ਔਰ ਇੱਥੇ ਬਹੁਤ ਸਾਰੇ ਹੋਟਲਾਂ ਵਾਲਿਆਂ ਦਾ ਕਾਰੋਬਾਰ ਚੱਲਦਾ ਹੁੰਦਾ ਸੀ, ਬਹੁਤ ਸਾਰੀ ਟਾਈਪਿਸਟਾਂ ਦੇ ਵੀ ਕਾਰੋਬਾਰ ਚੱਲਦੇ ਹੁੰਦੇ ਸੀ ਔਰ ਵਕੀਲ ਭਾਈਚਾਰੇ ਦੇ ਵੀ ਖਰਚੇ ਘੱਟ ਤੇ ਕਮਾਈ ਜਿਹੜੀ ਆ ਉਹ ਠੀਕ ਠਾਕ ਰਹਿੰਦੀ ਸੀ, ਕਿਉਂਕਿ ਦੁਕਾਨਦਾਰੀਆਂ ਪੁਰਾਣੀਆਂ ਸੀ ਔਰ ਥੋੜੇ ਕਿਰਾਏ ਦੇ ਵਿੱਚ ਹੀ ਆਪਣੇ ਚੈਂਬਰ ਚੱਲ ਜਾਂਦੇ ਸੀ। ਹੁਣ ਦੱਸ ਦਈਏ ਕਿ ਕੋਰਟ ਕੰਪਲੈਕਸ ਦੂਰ ਜਾਣ ਨਾਲ ਕਿੰਨਾ ਫਰਕ ਪੈ ਗਿਆ ਕਮਾਈ ਨੂੰ ਔਰ ਕਿੰਨਾ ਫਰਕ ਪੈ ਗਿਆ, ਉਹ ਵਾਧੇ ਘਾਟੇ ਪੂਰੇ ਕਰਨ ਨੂੰ ਕਿੰਨਾ ਸਮਾਂ ਲੱਗ ਜਾਣਾ ਹੈ। ਦੱਸ ਦਈਏ ਕਿ ਜੇ ਹੋਟਲ ਆਹ ਵਾਲੇ ਜਿਹੜੇ ਆ, ਇਹਨਾਂ ਦੇ ਜਿੱਥੇ ਗਹਿਮੋ ਗਹਿਮੀ ਰਹਿੰਦੀ ਸੀ, ਇਹ ਥੋੜੇ ਰੁਕ ਗਏ ਔਰ ਨਵੇਂ ਹੋਟਲਾਂ ਦੇ ਵਿੱਚ ਲੋਕ ਜਾ ਕੇ ਉਧਰ ਵਸਣ ਲੱਗ ਗਏ। ਉੱਥੇ ਨਵੇਂ ਕੋਰਟ ਕੰਪਲੈਕਸ ਵਿੱਚ ਕੇਸਾਂ ਦੀ ਸੁਣਵਾਈਆਂ ਹੋਣ ਲੱਗ ਪਈਆਂ। ਕੋਰਟ ਕੰਪਲੈਕਸ ਜਿਹੜਾ ਹੈ, ਉਹ ਬਾਹਰ ਚਲਿਆ ਗਿਆ ਔਰ ਸਾਰੇ ਜਿੰਨੇ ਕਸਟਮਰ ਸੀ ਵਕੀਲਾਂ ਦੇ, ਉਹ ਵੀ ਬਾਹਰ ਚਲੇ ਗਏ। ਤਾਂ ਫਿਰ ਹੁਣ ਜਿਹੜੇ ਹੋਟਲਾਂ ਵਾਲੇ ਆ, ਉਹਨਾਂ ਨੇ ਵੀ ਜਾ ਕੇ ਉਧਰ ਜਾ ਕੇ ਜਗ੍ਹਾ ਲੱਭਣੀ ਜਾਂ ਉੱਥੇ ਬਣਾਉਣੇ, ਕਿਉਂਕਿ ਅੰਦਰ ਤਾਂ ਕੰਟੀਨਾਂ ਬਣ ਗਈਆਂ। ਬਹੁਤ ਵੱਡਾ ਪ੍ਰੋਜੈਕਟ ਹੈ ਔਰ ਬਹੁਤ ਵੱਡੀਆਂ ਲੋਕਾਂ ਨੂੰ ਸਹੂਲਤਾਂ ਉੱਥੇ ਮਿਲਣੀਆਂ ਸ਼ੁਰੂ ਹੋ ਗਈਆਂ ਔਰ ਵਕੀਲ ਚਾਹੇ ਭਾਈਚਾਰੇ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਫਰਕ ਪਿਆ ਹੋਵੇਗਾ ਕਿ ਇੱਥੇ ਕਿਰਾਏ ਘੱਟ ਸੀ, ਉੱਥੇ ਕੰਪਲੈਕਸ ਦੇ ਵਿੱਚ ਜੋ ਕਮਰੇ ਨੇ, ਜੋ ਚੈਂਬਰ ਨੇ, ਉੱਥੇ ਕਿਰਾਏ ਵੱਧ ਹੋਣਗੇ। ਔਰ ਇਹ ਤਸਵੀਰਾਂ ਨਾਲ ਤੁਸੀਂ ਕਿਵੇਂ ਵੇਖਦੇ ਹੋ ਕਿ ਕਈ ਪਰਿਵਾਰਾਂ ਦੇ ਵਿੱਚ ਕਮੇਟੀਆਂ ਪਾ ਕੇ ਗੁਜ਼ਾਰਾ ਕੀਤਾ ਜਾਂਦਾ ਔਰ ਥੋੜੇ ਖਰਚੇ ਦੇ ਕੇ ਕਮੇਟੀ ਜਿਹੜੀ ਆ ਉਹ ਬਚ ਜਾਂਦੀ ਆ, ਤਾਂ ਹੁਣ ਕਮੇਟੀਆਂ ਜਿਹੜੀਆਂ ਉਹ ਕਿਤੇ ਨਾ ਕਿਤੇ ਜਾ ਕੇ ਪਿੱਛੇ ਪੈ ਗਈਆਂ ਹੋਣਗੀਆਂ, ਕਿਉਂਕਿ ਹਰ ਬੰਦੇ ਨੂੰ ਨਵੇਂ ਖਰਚੇ ਕਰਨੇ ਪੈ ਗਏ ਔਰ ਜਿਹੜੇ ਪੁਰਾਣੇ ਸੀ ਉਹਨਾਂ ਦੀ ਕਮਾਈ ਬੰਦ ਹੋ ਗਈ, ਜਿਵੇਂ ਟਾਈਪਿਸਟ ਹੋ ਗਏ, ਜਿਵੇਂ ਹੋਟਲਾਂ ਵਾਲੇ ਹੋ ਗਏ, ਔਰ ਜਿਹੜੇ ਨਵੇਂ ਆ ਉਹ ਚਲੇ ਗਏ ਤਾਂ ਉੱਥੇ ਕਮਾਈ ਵੱਧ ਜਿਹੜੀ ਆ ਉਹ ਕਰਨ ਦੇ ਚੱਕਰ ਵਿੱਚ ਜਦੋਂ ਜਾਣਾ ਤਾਂ ਪੈਣਾ, ਮਜਬੂਰੀ ਏ, ਲੇਕਿਨ ਉੱਥੇ ਮਹਿੰਗਾਈ ਜ਼ਿਆਦਾ ਹੋ ਗਈ, ਕਿਉਂਕਿ ਬਿਲਡਿੰਗ ਇਮਾਰਤਾਂ ਜਿਹੜੀਆਂ ਉਹ ਵੱਡੀਆਂ ਨੇ, ਉਸ ਦੇ ਵਿੱਚ ਕਿਰਾਏ ਵੀ ਜ਼ਿਆਦਾ ਨੇ, ਰੈਂਟ ਜ਼ਿਆਦਾ, ਇੰਟੀਰੀਅਰ ਵਧੀਆ ਰੱਖਣਾ ਪੈਂਦਾ ਔਰ ਕਸਟਮਰਾਂ ਨੂੰ ਵੀ ਵਕੀਲਾਂ ਦੇ ਚੈਂਬਰ ਲੱਭਣ ਵਿੱਚ ਬੜੀ ਮੁਸ਼ਕਿਲ ਆਉਂਦੀ ਆ, ਕਿਉਂਕਿ ਕਿੱਥੇ ਵਕੀਲ ਭਾਈਚਾਰਾ ਬਿਲਕੁਲ ਥੱਲੇ ਔਰ ਬਜ਼ੁਰਗ ਜਿਹੜੇ ਆ ਉਹ ਕਸਟਮਰ ਉੱਤੇ ਜਾ ਕੇ ਜਦੋਂ ਲੱਭਦੇ ਆ ਤਾਂ ਦੂਸਰੀ ਤੀਸਰੀ ਮੰਜ਼ਿਲ ਤੇ ਜਾ ਕੇ ਕਿਤੇ ਨਾ ਕਿਤੇ ਖੱਜਲ ਖੁਆਰੀ ਹੁੰਦੀ ਆ। ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਚੀਜ਼ ਦਾ ਫਰਕ ਪਿਆ ਲੋਕਾਂ ਨੂੰ ਜਾਂ ਨਹੀਂ ਪਿਆ? ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।